ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹ ਲੋਕਾਂ ਦੇ ਆਪਣੀ ਇੱਛਾ ਦੇ ਮੁਤਾਬਕ ਆ। ਕੋਈ ਜ਼ੋਰ ਨਹੀਂ, ਕੋਈ ਧੱਕਾ ਨਹੀਂ ਹੈ, ਕੋਈ ਇਹ ਵੀ ਨਹੀਂ ਹੈਗਾ ਵੀ ਤੁਹਾਡਾ ਚੰਕ ਆਫ ਲੈਂਡ ਵਿੱਚ ਫਸਦਾ, ਅਸੀਂ ਲੈਣਾ ਹੀ ਲੈਣਾ। ਜਿਹੜੀ ਇਨਹਾਂਸਮੈਂਟ 76 ਟੂ 80 ਦੇ ਪਲਾਟਾਂ ਦੀ ਹੋਈ, ਉਹ 2008 ਦੇ ਵਿੱਚ ਕੋਰਟ ਨੇ ਫੈਸਲਾ ਦੇ ਦਿੱਤਾ ਸੀ। ਆਪ ਦੀ ਦੇਖ ਰੇਖ ਹੇਠ ਸਾਰਾ ਇਹ ਕੰਮ ਕਰਵਾਇਆ ਔਰ 800 ਤੋਂ 900 ਦੇ ਕਰੀਬ ਜਿਹੜਾ ਰੇਟ ਆ ਹੁਣ ਉਹ ਘਟਾ ਤਾ। ਜਿੰਨੀ ਜਲਦੀ ਹੋ ਸਕਦਾ ਜਿਹੜੇ ਪੈਸੇ ਨੇ ਉਹ ਆਪਾਂ ਗਮਾਡਾ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਈਏ। ਧਰਨਾ ਲਾ ਕੇ ਇਹ ਕਹਿ ਰਹੇ ਨੇ ਪੂਰਾ ਮਾਫ ਕੀਤਾ ਜਾਵੇ ਨਾ ਜੀ, ਉਹ ਲੋਕਾਂ ਨੂੰ ਟੋਟਲੀ ਗੁੰਮਰਾਹ ਕਰ ਰਹੇ। ਗੌਰਮੈਂਟ ਸੈਕਟਰ ਜਾਂ ਜ਼ਮੀਨਾਂ ਅਕਵਾਇਰ ਕਰਦੀ ਆ, ਉਹ ਆਪਣਾ ਰੇਟ ਫਿਕਸ ਕਰ ਦਿੰਦੀ ਹੈ ਤੇ ਜ਼ਿਮੀਂਦਾਰ ਉਹ ਪੈਸੇ ਚੁੱਕ ਲੈਂਦੇ ਨੇ। ਔਰ ਦੂਸਰਾ ਜਿਹੜਾ ਅੱਜ ਆਪਾਂ ਮੁੱਦੇ ਤੇ ਇਕੱਠੇ ਹੋਏ ਆ, ਉਹ ਇਹ ਹੈ ਵੀ ਇੱਕ 76 ਟੂ 80 ਸੈਕਟਰ ਦਾ ਜਿਹੜਾ ਮਸਲਾ ਸੀ, ਉਹ ਬੜੀ ਦੇਰ ਤੋਂ ਲਟਕਿਆ ਹੋਇਆ ਸੀ ਤੇ ਬੜੀ ਚਰਚਾ ਦੇ ਵਿੱਚ ਸੀ। ਤੇ ਲੋਕ ਜਿਹੜੇ ਨੇ ਲੀਡਰ, ਜਿਹੜੇ ਅਖੌਤੀ ਲੀਡਰ ਨੇ, ਉਹ ਬਕਾਇਦਾ ਤੌਰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਲੱਗੇ ਹੋਏ ਸੀ। ਲੋਕਾਂ ਨੂੰ ਕਦੇ ਧਰਨਿਆਂ ਬਾਰੇ ਪ੍ਰੇਰਿਤ ਕਰ ਰਹੇ ਸੀ, ਕਦੇ ਮੁਜ਼ਾਹਰਿਆਂ ਬਾਰੇ ਪ੍ਰੇਰਿਤ ਕਰ ਰਹੇ ਸੀ। ਲੇਕਿਨ ਮੈਂ ਤੁਹਾਨੂੰ ਇੱਥੇ ਸਪਸ਼ਟ ਕਰਨਾ ਚਾਹੁੰਦਾ ਵੀ ਜਿਹੜੇ ਉਹ ਬੰਦੇ ਅਖੌਤੀ ਲੀਡਰ ਨੇ ਜਾਂ ਜਿਹੜੇ ਅੱਗੇ ਉਹਨਾਂ ਦੇ ਲੀਡਰ ਨੇ ਬਣੇ ਹੋਏ, ਉਹਨਾਂ ਨੇ ਹੀ ਇਹ ਪੰਗਾ ਪਵਾਇਆ, ਇਹ ਲੇਟ ਕਰਾਇਆ ਸਾਰਾ ਕੁਛ। ਜਿਹੜੀ ਇਨਹਾਂਸਮੈਂਟ 76 ਟੂ 80 ਦੇ ਪਲਾਟਾਂ ਦੀ ਹੋਈ, ਉਹ 2008 ਦੇ ਵਿੱਚ ਕੋਰਟ ਨੇ ਫੈਸਲਾ ਦੇ ਦਿੱਤਾ ਸੀ ਤੇ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ, ਤੇ ਪੈਸੇ ਸੀ ਜਿਹੜੇ ਜ਼ਿਮੀਂਦਾਰਾਂ ਨੂੰ ਕੰਪਨਸੇਸ਼ਨ ਦੇਣਾ ਸੀ, ਉਹ ਵਾਧਾ ਹੋ ਗਿਆ ਸੀ, ਕਰੀਬ ਕਰੀਬ ਡਬਲ ਹੋ ਗਿਆ ਸੀ, ਜਿਹਦੇ ਨਾਲ ਜਿਹੜੇ ਰੇਟ ਦੇ ਨਾਲ ਜ਼ਮੀਨ ਐਕਵਾਇਰ ਕੀਤੀ ਸੀ, ਉਹ ਤੋਂ ਡਬਲ ਹੀ ਹੋ ਗਿਆ ਸੀ, ਜਿਹੜੇ ਹਾਈ ਕੋਰਟ ਨੇ ਫੈਸਲਾ ਦਿੱਤਾ। ਤੇ ਗਮਾਡਾ ਨੇ 2009 ਦੇ ਕਰੀਬ, 2009 ਦੇ ਵਿੱਚ ਹੀ ਜ਼ਿਮੀਂਦਾਰਾਂ ਨੂੰ ਪੇ ਕਰਤਾ, ਕਿਉਂਕਿ ਟਾਈਮ ਬਾਉਂਡ ਕੰਮ ਸੀ। ਲੇਕਿਨ ਲੋਕਲ ਲੀਡਰ ਸੀ ਸਾਡੇ ਜਿਹੜੇ, ਇਹਨਾਂ ਨੇ ਆਪਣਾ ਫਾਇਦਾ ਲੈਣ ਦੇ ਵਾਸਤੇ ਇਹ ਇਹਨਾਂ ਨੂੰ ਡਿਲੇ ਕਰਾਈ ਰੱਖਿਆ, ਤਾਂ ਕਿ ਲੋਕ ਕਿਤੇ ਉਹਨਾਂ ਨੂੰ ਇਹ ਨਾ ਹੋਵੇ ਵੀ ਗੁੱਸੇ ਆ ਕੇ ਵੋਟਾਂ ਨਾ ਪਾਉਣ। ਤੇ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਜਿਹੜਾ ਮੁਆਵਜ਼ਾ ਉਦੋਂ ਸਿਰਫ 800 ਰੁਪਈਏ ਸੀ, ਉਹ ਵੱਧ ਕੇ 3200 ਰੁਪਈਏ ਅੱਜ ਹੋ ਗਿਆ। ਤੇ ਕਿਉਂਕਿ ਵਿਆਜ ਤੇ ਵਿਆਜ ਪਈ ਗਿਆ, ਤੇ ਬਕਾਇਦਾ ਤੌਰ ਤੇ ਗਮਾਡਾ ਨੇ ਬੈਂਕ ਤੋਂ ਲੋਨ ਲੈ ਕੇ ਜ਼ਿਮੀਂਦਾਰਾਂ ਨੂੰ ਪੇ ਕੀਤਾ ਸੀ, ਤੇ ਉਹ ਜਿਹੜਾ ਵਿਆਜ ਸੀ ਉਹ ਗਮਾਡਾ ਨੇ ਬੈਂਕ ਵਾਲਿਆਂ ਨੂੰ ਦਿੱਤਾ ਹੋਇਆ ਸੀ, ਤੇ ਉਹ ਕਿਉਂਕਿ ਕੁਦਰਤੀ ਉਹ ਪੈਣਾ ਹੀ ਸੀ। ਤੇ ਜਦੋਂ ਜਿੱਦਾਂ ਜਿੱਦਾਂ ਪੇਮੈਂਟ ਡਿਲੇ ਹੁੰਦੀ ਗਈ, ਲੇਟ ਹੁੰਦੀ ਗਈ, ਤੇ ਜਿਹੜੀ ਅਮਾਉਂਟ ਸੀ ਇਹ ਵੱਧ ਗਈ, ਵੱਧ ਕੇ ਚਾਰ ਗੁਣਾ ਇਹ 3200 ਰੁਪਏ ਦੇ ਕਰੀਬ ਆ ਜਿਹੜੀ ਇਹ ਹੋ ਗਈ। ਔਰ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ 2016 ਦੇ ਵਿੱਚ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਬਕਾਇਦਾ ਤੌਰ ਤੇ ਇਹ 17 ਦੇ ਵਿੱਚ ਬਲਬੀਰ ਸਿੰਘ ਸਿੱਧੂ ਜਿਹੜੇ ਮੰਤਰੀ ਸੀ, ਉਹਨਾਂ ਨੇ ਬਕਾਇਦਾ ਰੁਕਵਾਏ ਨੋਟਿਸ ਵੀ ਰੋਕ ਦਿਓ ਤਾਂ ਕਿ ਅੱਗੇ ਇਲੈਕਸ਼ਨ ਹੋਣ ਵਾਲੀ ਆ, ਸਾਡਾ ਕੋਈ ਨੁਕਸਾਨ ਆ ਜਿਹੜਾ ਉਹ ਨਾ ਹੋ ਜਾਵੇ। ਤੇ ਜਿਹੜਾ ਉਹਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪਿਆ, ਜਿੱਥੇ 700-800 ਰੁਪਏ 'ਚ ਪਿੱਛਾ ਛੁੱਟਦਾ ਸੀ ਤੇ 3200 ਰੁਪਏ। ਤੇ ਮੈਂ ਕੋਸ਼ਿਸ਼ ਕਰਕੇ, ਮੇਰੇ ਸਾਰੇ ਸਾਥੀਆਂ ਨੇ ਕੋਸ਼ਿਸ਼ ਕਰਕੇ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਤੇ ਆਫੀਸਰ ਸਾਹਿਬਾਨ ਦਾ ਵੀ ਜਿਨ੍ਹਾਂ ਨੇ ਦੁਬਾਰਾ ਰੀਕੈਲਕੂਲੇਸ਼ਨ ਕਰਕੇ ਤੇ ਆਪਦੀ ਦੇਖ ਰੇਖ ਹੇਠ ਸਾਰਾ ਇਹ ਕੰਮ ਕਰਵਾਇਆ ਔਰ 800 ਤੋਂ 900 ਦੇ ਕਰੀਬ ਜਿਹੜਾ ਰੇਟ ਆ ਹੁਣ ਉਹ ਘਟਾ ਤਾ ਤੇ ਜਿਹੜਾ 3200, 3150 ਰੁਪਈਆ ਰੇਟ ਸੀ, 3164 ਰੁਪਈਆ ਬਣਦਾ ਸੀ ਟੋਟਲ, ਤੇ 839 ਰੁਪਈਆ ਘਟਾ ਕੇ ਉਹਨਾਂ ਨੇ 2325 ਰੁਪਈਆ ਜਿਹੜਾ ਉਹ ਕਰਤਾ। ਤੇ ਇੱਕ ਬੜੀ ਵੱਡੀ ਰਾਹਤ ਆ ਜਿਹੜੀ 76 ਟੂ 80 ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਹੁਣ ਇਹ ਜਿਹੜੀ ਆਪਾਂ ਨੂੰ ਰਾਹਤ ਮਿਲਣ ਜਾ ਰਹੀ ਆ, ਇਹਦਾ ਆਪਾਂ ਫਾਇਦਾ ਉਠਾਈਏ ਤੇ ਜਿੰਨੀ ਜਲਦੀ ਹੋ ਸਕਦਾ ਜਿਹੜੇ ਪੈਸੇ ਨੇ ਉਹ ਆਪਾਂ ਗਮਾਡਾ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਈਏ ਤਾਂ ਕਿ ਆਪਾਂ ਨੂੰ NDC, NOC ਜੋ ਵੀ ਆਪਾਂ ਨੇ ਲੈਣੇ ਨੇ ਉਹ ਲੈ ਸਕੀਏ ਤੇ ਨਾਲੇ ਜਿਹੜਾ ਵਿਆਜ ਦਾ ਮੀਟਰ ਹੈ ਜਿਹੜਾ ਉਹ ਵੀ ਘੁੰਮਣਾ ਜਿਹੜਾ ਉਹ ਬੰਦ ਹੋਵੇ।
ਐਮਐਲਏ ਸਾਹਿਬ, ਲਗਾਤਾਰ ਧਰਨਾ ਦਿੱਤਾ ਜਾ ਰਿਹਾ ਸੀ ਕਿ ਪੂਰਾ ਜਿਹੜਾ ਇਹ ਮਾਫ ਕੀਤੇ ਜਾਣ ਪੈਸੇ, ਉਹ ਕਿਤੇ ਕੰਢੇ ਲੱਗਿਆ ਨਹੀਂ?
ਦੇਖੋ, ਗੱਲ ਇਹ ਹੈ ਵੀ ਜਿਹੜੇ ਧਰਨਾ ਲਾ ਕੇ ਇਹ ਕਹਿ ਰਹੇ ਨੇ ਪੂਰਾ ਮਾਫ ਕੀਤਾ ਜਾਵੇ ਨਾ ਜੀ, ਉਹ ਲੋਕਾਂ ਨੂੰ ਟੋਟਲੀ ਗੁੰਮਰਾਹ ਕਰ ਰਹੇ ਨੇ। ਬਕਾਇਦਾ ਤੌਰ ਤੇ ਅਲਾਟਮੈਂਟ ਦੇ ਵਿੱਚ ਸ਼ਰਤ ਹੁੰਦੀ ਹੈ ਵੀ ਜੇ ਕੋਈ ਕੰਪਨਸੇਸ਼ਨ ਆਉਂਦਾ ਹੈ ਜਾਂ ਕੋਈ ਵਾਧਾ ਹੁੰਦਾ ਹੈ ਤਾਂ ਜਿਹੜੇ ਲੋਕ ਉਹ ਜਿੰਨਾ ਹੋਇਆ ਨਾ ਵੱਧ ਨਾ ਘੱਟ ਉਹਨਾਂ ਲੋਕਾਂ ਤੇ ਪਾ ਦਿੱਤਾ ਜਾਊਗਾ। ਤੇ ਇਸ ਕਰਕੇ ਉਦੋਂ ਹੀ ਜਦੋਂ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਐਨਹਾਂਸਮੈਂਟ ਕੀਤੀ ਆ, ਸੁਪਰੀਮ ਕੋਰਟ 'ਚ ਗਏ ਜੀ, ਗਏ, ਉੱਥੋਂ ਵੀ ਸਰਕਾਰ ਹਾਰ ਗਈ ਤੇ ਸੁਪਰੀਮ ਕੋਰਟ ਨੇ ਵੀ ਜਿਹੜਾ ਹਾਈ ਕੋਰਟ ਦਾ ਫੈਸਲਾ ਸੀ ਉਹ ਬਰਕਰਾਰ ਰੱਖਿਆ। ਤੇ ਇਸ ਕਰਕੇ ਉਹ ਪੈਸਾ ਜਿਹੜਾ ਦੇਣਾ ਬਣਦਾ ਸੀ, ਲੇਕਿਨ ਹੋਇਆ ਕੀ ਹੈ ਵੀ ਜਿਹੜਾ ਲੇਟ ਹੋ ਗਿਆ ਉਹਦੇ ਕਰਕੇ ਜਿਹੜਾ ਪੈਸਾ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਦੇਣਾ ਪਿਆ ਤੇ ਲੀਡਰਾਂ ਦੀਆਂ ਗਲਤੀਆਂ ਦਾ ਜਿਹੜਾ ਖਾਮਿਆਜਾ ਹੈ ਉਹ ਬਕਾਇਦਾ ਤੌਰ ਤੇ ਲੋਕਾਂ ਨੂੰ ਭੁਗਤਣਾ ਪਿਆ ਤੇ ਲੋਕ ਵਿਚਾਰੇ ਭੁਗਤ ਰਹੇ।
ਸਰ, ਇੱਕ ਮਾਮਲਾ ਸਮਝਾ ਦਿਓ ਜੀ, ਮਾਮਲਾ ਕੀ ਸੀ, ਸ਼ੁਰੂ ਕਿੱਥੋਂ ਹੁੰਦਾ ਹੈ, ਕੀ ਓਵਰਆਲ ਕਹਾਣੀ ਕੀ ਹੈ ਪੁਰਾਣੀ?
ਨਹੀਂ, ਮਾਮਲਾ ਇਹ ਸੀ ਬਈ ਜਦੋਂ 76 ਟੂ 80 ਨਹੀਂ, ਜਿਹੜਾ ਵੀ ਗੌਰਮੈਂਟ ਸੈਕਟਰ ਜਾਂ ਜ਼ਮੀਨਾਂ ਅਕਵਾਇਰ ਕਰਦੀ ਆ, ਉਹ ਆਪਣਾ ਰੇਟ ਫਿਕਸ ਕਰ ਦਿੰਦੀ ਹੈ ਤੇ ਜ਼ਿਮੀਂਦਾਰ ਉਹ ਪੈਸੇ ਚੁੱਕ ਲੈਂਦੇ ਨੇ। ਉਦੋਂ ਬਾਅਦ ਜਦੋਂ ਜ਼ਿਮੀਂਦਾਰ ਕੋਈ ਸੈਟਿਸਫਾਈਡ ਨਹੀਂ ਹੁੰਦਾ ਤਾਂ ਕੋਰਟ ਵਿੱਚ ਜਾਂਦਾ। ਕੋਰਟ ਦੇਖਦੀ ਹੈ ਵੀ ਗੌਰਮੈਂਟ ਨੇ ਜੋ ਫੈਸਲਾ ਕੀਤਾ ਜਾਂ ਜੋ ਰੇਟ ਦਿੱਤਾ ਉਹ ਗਲਤ ਦਿੱਤਾ ਕਿ ਠੀਕ ਦਿੱਤਾ, ਘੱਟ ਦੇਣਾ ਚਾਹੀਦਾ ਸੀ ਕਿ ਵੱਧ ਦੇਣਾ ਚਾਹੀਦਾ ਸੀ। ਤੇ ਉਸ ਮੁਤਾਬਕ ਫਿਰ ਕੋਰਟ ਆ ਜਿਹੜੀ ਉਹ ਫੈਸਲਾ ਕਰਦੀ ਹੈ ਤੇ ਜੋ ਵੀ ਕੋਰਟ ਦਾ ਫੈਸਲਾ ਆਉਂਦਾ ਹੈ, ਜੇ ਤਾਂ ਅੱਜ ਕੋਰਟ ਕਹਿ ਦੇ ਵੀ ਠੀਕ ਆ, ਕੋਈ ਕਿਆ ਕਹਿੰਦੇ ਆ, ਰੇਟ ਠੀਕ ਫਿਕਸ ਹੋਏ ਨੇ, ਕੋਈ ਇਨਹਾਂਸਮੈਂਟ ਨਹੀਂ ਬਣਦੀ, ਫਿਰ ਕੋਈ ਪੈਸਾ ਨਹੀਂ ਵਸੂਲਿਆ ਜਾਂਦਾ। ਜੇ ਮਾਨਯੋਗ ਜਿਹੜੇ ਕੋਰਟ ਨੇ ਉਹ ਇਹ ਕਹਿ ਦਿੰਦੀਆਂ ਨੇ ਬਈ ਫੈਸਲਾ ਦੇ ਦਿੰਦੀਆਂ ਨੇ ਵੀ ਜ਼ਿਮੀਂਦਾਰਾਂ ਨੂੰ ਹੋਰ ਕੰਪਨਸੇਸ਼ਨ ਦਿੱਤਾ ਜਾਣਾ ਬਣਦਾ, ਜਿੱਦਾਂ 76 ਟੂ 80 ਦੇ ਮਾਮਲੇ 'ਚ ਹੋਇਆ, ਤੇ ਉਹ ਫਿਰ ਜਿਹੜਾ ਪੈਸਾ ਹੈ ਜਿੰਨਾ ਮਤਲਬ ਵੰਡ ਦਿੱਤਾ ਜਾਂਦਾ ਲੋਕਾਂ ਦੇ ਵਿੱਚ ਪਰ ਸਕੁਏਅਰ ਯਾਰਡ, ਤੇ ਲੋਕਾਂ ਤੋਂ ਫਿਰ ਉਹ ਵਸੂਲ ਲਿਆ ਜਾਂਦਾ।
ਐਮਐਲਏ ਸਾਹਿਬ, ਇਹ ਤਾਂ ਪੁਰਾਣੀ ਪਾਲਿਸੀ ਸੀ, ਪਰ ਨਵੀਂ ਪਾਲਿਸੀ
ਇਹ ਤਾਂ ਹੁਣ ਜਿਹੜੀ ਲੈਂਡ ਪੂਲਿੰਗ ਸਕੀਮ ਜਿਹੜੀ ਲਾਗੂ ਹੋ ਗਈ ਹੈ ਜੀ, ਜਿਹੜੀ
ਹੈ ਜੀ।
ਸਰਕਾਰ ਨੇ ਜਿਹੜੀ
ਲੈਂਡ ਪੂਲਿੰਗ ਸਕੀਮ ਹੀ ਲਾਗੂ ਹੋ ਗਈ, ਇਹਦੇ ਵਿੱਚ ਤਾਂ ਫਿਰ ਫਰਦਰ ਕੋਈ ਕੰਪਨਸੇਸ਼ਨ ਦਾ ਕੁਝ ਨਹੀਂ ਰਹਿੰਦਾ।
ਨਾ, ਬਿਲਕੁਲ ਨਹੀਂ, ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹ ਲੋਕਾਂ ਦੇ ਆਪਣੀ ਇੱਛਾ ਦੇ ਮੁਤਾਬਕ ਆ ਵੀ ਦੇਣਾ ਕਿ ਨਹੀਂ ਦੇਣਾ, ਲੈਣਾ ਕਿ ਨਹੀਂ ਲੈਣਾ, ਜੋ ਸਰਕਾਰ ਦੇ ਰਹੀ ਹੈ ਉਹ ਇੱਛਾ ਦੇ ਮੁਤਾਬਕ ਆ, ਕੋਈ ਜ਼ੋਰ ਜ਼ਬਰੀ ਨਹੀਂ ਹੈਗਾ। ਇਹ ਇਨਹਾਂਸਮੈਂਟ ਉੱਥੇ ਪੈਂਦੀ ਆ ਜਿੱਥੇ ਗੌਰਮੈਂਟ ਰੇਟ ਫਿਕਸ ਕਰਦੀ ਆ, ਅਕਵਾਇਰ ਕਰਦੀ ਆ, ਰੇਟ ਫਿਕਸ ਕਰਦੀ ਆ, ਉੱਥੇ ਪੈਂਦੀ ਆ। ਜਿੱਥੇ ਤੁਸੀਂ ਆਪ ਇਹ ਚੀਜ਼ ਦੇ ਰਹੇ ਹੋ ਵੀ ਮੈਂ ਸਹਿਮਤ ਹਾਂ, ਮੈਂ 1000 ਗਜ ਜਗ੍ਹਾ ਲੈਣੀ ਹੈ 1 ਏਕੜ ਪਿੱਛੇ ਤੇ 200 ਗਜ ਜਿਹੜੀ ਆ ਕਮਰਸ਼ੀਅਲ ਲੈਣਾ, ਤਾਂ ਫਿਰ ਕਿਉਂਕਿ ਮੈਂ ਸਵੈ ਇੱਛਾ ਨਾਲ ਸਾਰਾ ਉਹ ਕੀਤਾ, ਇਸ ਕਰਕੇ ਮੇਰਾ ਕੋਰਟ ਵਿੱਚ ਜਾਣ ਦਾ ਫਿਰ ਕੋਈ ਵੀ ਹੱਕ ਨਹੀਂ ਬਣਦਾ।
ਇੱਕ ਦੱਸੋ ਸਰ ਵੀ ਕਈ ਲੋਕਾਂ ਨੇ ਉਦੋਂ ਫੁੱਲ ਪੇਮੈਂਟਾਂ ਕਰਤੀਆਂ। ਇਹ 2001 2002 ਦਾ ਮੈਟਰ ਹੈ। ਇਹ ਲੋਕਾਂ ਨੇ 10% ਬਚਾਉਣ ਵਾਸਤੇ ਫੁੱਲ ਪੇਮੈਂਟਾਂ ਵੀ ਕੀਤੀਆਂ। ਕਈ ਲੋਕ ਬੜੇ ਬੜੇ ਸਾਲ ਰੁਲਦੇ ਰਹੇ ਇਸ ਕੇਸ ਦੇ ਵਿੱਚ। ਪੈਸੇ ਉਹਨਾਂ ਨੇ ਜਮ੍ਹਾਂ ਕਰਾਏ ਹੋਏ ਸੀ, ਗਮਾਡਾ ਨੇ ਤਾਂ ਉਹਨਾਂ ਨੂੰ 1 ਰੁਪਈਆ ਵੀ ਵਿਆਜ ਨਹੀਂ ਦਿੱਤਾ ਤੇ ਹੁਣ ਇੰਨਾ ਜ਼ਿਆਦਾ ਵਿਆਜ ਉਹਨਾਂ ਤੋਂ ਮੰਗਿਆ ਜਾ ਰਿਹਾ।
ਦੇਖੋ, ਗੱਲ ਇਹ ਹੈ ਬਈ ਗਮਾਡਾ ਨੇ ਉਹੀ ਵਿਆਜ ਮੰਗਿਆ ਜੋ ਦਿੱਤਾ ਜਾ ਰਿਹਾ। ਜਿੱਥੋਂ ਤੱਕ ਮਤਲਬ ਸਵਾਲ ਸੀ 76 ਟੂ 80 ਦਾ, ਕਿਉਂਕਿ ਝਗੜੇ ਵਿੱਚ ਚਲੇ ਗਿਆ ਸੀ, ਕੋਰਟ ਕਚਹਿਰੀਆਂ ਵਿੱਚ ਚਲੇ ਗਿਆ ਸੀ ਮਸਲਾ, ਤੇ ਇਸ ਕਰਕੇ ਉਹ ਲੱਡ ਗਿਆ, ਜਿਹਦੇ ਕਰਕੇ ਪੋਜੈਸ਼ਨ ਵੀ ਲੇਟ ਹੋਏ ਨੇ।
ਐਮਐਲਏ ਸਾਹਿਬ, ਤੁਹਾਡੀ ਸਰਕਾਰ ਦੀ ਨਵੀਂ ਪਾਲਿਸੀ ਹੈ ਜਿਹੜੀ ਖਾਸ ਕਰਕੇ ਲੁਧਿਆਣਾ 'ਚ ਜ਼ਮੀਨ ਐਕਵਾਇਰ ਹੋਣੀ ਸੀ, ਤੁਸੀਂ ਤਾਂ ਇਸ ਕੰਮ ਦੇ ਵਿੱਚ ਪ੍ਰੋਫੈਸ਼ਨਲ ਵੀ ਹੋ। ਉੱਥੋਂ ਦੇ ਕਿਸਾਨ ਸਵਾਲ ਚੁੱਕ ਰਿਹਾ, ਕਹਿੰਦੇ ਸਾਨੂੰ ਪਤਾ ਨਹੀਂ ਕਦੋਂ ਡਿਵੈਲਪ ਹੋਊਗੀ, ਕਦੋਂ ਕੁਝ ਮਿਲੂਗਾ, ਅੱਜ ਸਾਡੀ ਜ਼ਮੀਨ ਦਾ ਮੁੱਲ ਕਿਉਂ ਨਹੀਂ ਦਿੰਦੇ? ਪਾਲਿਸੀ 'ਚ ਕਮੀਆਂ ਗਿਣਾਈਆਂ ਜਾ ਰਹੀਆਂ।
ਇੱਕ ਤਾਂ ਮੈਂ ਇਹ ਕਰੈਕਟ ਕਰ ਦਿੰਦਾ ਵੀ ਜ਼ਮੀਨ ਅਕਵਾਇਰ ਨਹੀਂ ਸਰਕਾਰ ਕਰ ਰਹੀ ਹੈ।
ਜੀ।
ਜ਼ਮੀਨ ਜਿਹੜੀ ਸਰਕਾਰ ਆ ਉਹ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਜ਼ਮੀਨ ਆ ਜਿਹੜੀ ਉਹ ਲੈ ਰਹੀ ਹੈ, ਤੇ ਜਿਹੜਾ ਜ਼ਿਮੀਂਦਾਰ ਸਹਿਮਤ ਹੋਊਗਾ, ਕੋਈ ਜ਼ੋਰ ਨਹੀਂ, ਕੋਈ ਧੱਕਾ ਨਹੀਂ ਹੈ, ਕੋਈ ਇਹ ਵੀ ਨਹੀਂ ਹੈਗਾ ਵੀ ਤੁਹਾਡਾ ਚੰਕ ਆਫ ਲੈਂਡ ਵਿੱਚ ਫਸਦਾ ਸੀ ਲੈਣਾ ਹੀ ਲੈਣਾ ਨਾ। ਜਿਹਨੇ ਦੇਣੀ ਹੈ ਜ਼ਿਮੀਂਦਾਰ ਨੇ, ਜੋ ਚਾਹੁੰਦਾ ਵੀ ਮੈਂ ਦੇਣੀ ਆ, ਉਹ 'ਤੇ ਹੀ ਲਈ ਜਾਊਗੀ। ਤੇ ਮੇਰਾ ਖਿਆਲ ਹੈ ਵੀ ਜਦੋਂ ਆਪਾਂ ਚਾਹਾਂਗੇ ਨਹੀਂ ਤਾਂ ਸਾਨੂੰ ਦੇਣ ਦੀ ਜ਼ਰੂਰਤ ਨਹੀਂ। ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਲੈਂਡ ਪੂਲਿੰਗ ਲਈਏ ਤਾਂ ਫਿਰ ਜਿਹੜੀ ਆ ਉਹ ਜਿੰਨਾ ਵੀ ਟਾਈਮ ਲੱਗਦਾ, ਘੱਟੋ ਘੱਟ ਟਾਈਮ, ਕਿਉਂਕਿ ਸਰਕਾਰ ਦਾ ਤਾਂ ਮਕਸਦ ਇਹ ਆ, ਅੱਜ ਤੱਕ ਕਿਸੇ ਵੀ ਸਰਕਾਰ ਨੇ, ਤੁਸੀਂ ਪਿਛਲਾ 25 ਸਾਲ ਦਾ ਰਿਕਾਰਡ ਬਣਾ ਕੇ ਦੇ ਲਓ, 76 ਟੂ 80 ਤੋਂ ਬਾਅਦ ਸਿਰਫ ਐਰੋ ਸਿਟੀ ਅਕਵਾਇਰ ਹੈ, ਬਾਕੀ ਪੰਜਾਬ ਦੇ ਵਿੱਚ 25 ਸਾਲ ਤੋਂ ਕੋਈ ਜ਼ਮੀਨ ਐਕਵਾਇਰ ਨਹੀਂ ਹੋਈ, ਕੋਈ ਜ਼ਮੀਨ ਲੈਂਡ ਪੂਲਿੰਗ ਨਹੀਂ ਹੋਈ, ਕਿਤੇ ਅਰਬਨ ਅਸਟੇਟ ਨਹੀਂ ਬਣੀ ਹੈਗੀ। ਸਾਰਾ ਪੰਜਾਬ ਆ ਜਿਹੜਾ, ਜਿਹੜੀਆਂ ਪਿਛਲੀਆਂ 10-15 ਸਰਕਾਰਾਂ ਬਣੀਆਂ, ਉਹਨਾਂ ਨੇ ਸਲਮ ਬਣਾਤਾ, ਅਨਆਥੋਰਾਈਜ਼ ਕਲੋਨੀਆਂ ਬਣੀਆਂ, 10-10, 20-20 ਫੁੱਟ ਸੜਕਾਂ ਛੱਡੀਆਂ ਗਈਆਂ ਅਤੇ ਉੱਥੇ ਇੰਨਾ ਜ਼ਿਆਦਾ ਡਿਵੈਲਪਮੈਂਟ ਆ ਜਿਹੜੀ ਸ਼ਹਿਰਾਂ ਦੀ ਰੁਕ ਗਈ ਆ, ਖਰਾਬ ਹੋ ਗਈ, ਕਿਉਂਕਿ ਕਿਸੇ ਕਿਸਮ ਦੀ ਪਲੈਨਿੰਗ ਨਹੀਂ, ਪਲੈਨਡ ਸਿਟੀ ਬਣਾਏ ਨਹੀਂ ਗਏ, ਅਰਬਨ ਅਸਟੇਟਾਂ ਬਣਾਈਆਂ ਨਹੀਂ ਗਈਆਂ ਹੈਗੀਆਂ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹ ਇਹ ਕੰਮ ਕਰਨ ਲੱਗੀ ਹੈ। ਇਕੱਲੇ ਇਕੱਲੇ ਕਸਬਿਆਂ ਵਿੱਚ, ਇਕੱਲੇ ਇਕੱਲੇ ਸ਼ਹਿਰਾਂ ਦੇ ਵਿੱਚ, ਭਾਵੇਂ ਉਹ ਸੀ ਕਲਾਸ ਆ, ਭਾਵੇਂ ਬੀ ਕਲਾਸ ਆ, ਭਾਵੇਂ ਏ ਕਲਾਸ ਆ, ਭਾਵੇਂ ਕਾਰਪੋਰੇਸ਼ਨ ਆ, ਸਾਰਿਆਂ ਦੇ ਵਿੱਚ ਜਿੰਨੀ ਜਿੰਨੀ ਜ਼ਰੂਰਤ ਆ, ਉੱਥੇ ਉੱਥੇ ਅਰਬਨ ਅਸਟੇਟਾਂ ਬਣਾਈਆਂ ਜਾ ਰਹੀਆਂ ਨੇ। ਉਹਦਾ ਫਾਇਦਾ ਇਹ ਹੋਊਗਾ ਬਈ ਲੋਕ ਜਿਹੜੇ ਨੇ ਵੱਡੇ ਸ਼ਹਿਰਾਂ ਵੱਲ ਪਲਾਇਨ ਘੱਟ ਕਰਨਗੇ। ਜਦੋਂ ਉਹਨਾਂ ਨੂੰ ਉੱਥੇ ਹੀ ਸਹੂਲਤਾਂ ਮਿਲਣਗੀਆਂ, ਆਪਣੇ ਸ਼ਹਿਰ ਦੇ ਵਿੱਚ ਹੀ ਵਧੀਆ ਸਹੂਲਤਾਂ ਮਿਲਣਗੀਆਂ, ਉਹ ਉੱਥੇ ਹੀ ਘਰ ਲੈ ਕੇ ਉੱਥੇ ਹੀ ਬਣਾਉਣਗੇ ਅਤੇ ਉੱਥੇ ਹੀ ਆਪਣੀ ਰੁਜ਼ਗਾਰ ਦੇ, ਰੋਟੀ ਰੋਜੀ ਦੇ ਸਾਧਨ ਨੇ ਜਿਹੜੇ ਉਹ ਲੱਭਣਗੇ।
ਕੱਲ੍ਹ ਬਲਬੀਰ ਸਿੱਧੂ ਜੀ ਨੇ ਕਿਹਾ ਕਿ ਜਿਹੜੀ ਇਹ ਨਵੀਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਹੈਗਾ, ਕਹਿੰਦੇ ਪਹਿਲਾਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੋਨੋਂ ਬੈਨੀਫਿਟ ਮਿਲਦੇ ਸੀ, ਹੁਣ ਕਮਰਸ਼ੀਅਲ ਤਾਂ ਬੰਦ ਹੀ ਕਰਤਾ ਤੇ ਰੈਜ਼ੀਡੈਂਸ਼ੀਅਲ ਵੀ 200 ਤੋਂ 150 ਗਜ ਕਰਤੇ, ਤੇ ਕਿੱਦਾਂ ਆਪਾਂ ਕਹਿ ਸਕਦੇ ਕਿ ਜ਼ਮੀਨ
ਦੇਖੋ, ਗੱਲ ਇਹ ਹੈ ਵੀ ਉਹ ਝੂਠ ਦਾ ਪੁਲੰਦਾ ਹੈ। ਉਹਨੇ ਸਾਰੀ ਉਮਰ ਨਾ ਜੀ ਜਿਹੜੀ ਸਿਆਸਤ ਕੀਤੀ, ਉਹ ਝੂਠ ਦੇ ਔਰ ਲਾਰੇ ਲੱਪਿਆਂ 'ਤੇ ਕੀਤੀ।
ਇਹੋ ਜਿਹਾ ਕੁਝ ਨਹੀਂ ਹੈ।
ਇਹੋ ਜਿਹਾ ਕੁਛ ਨਹੀਂ ਹੈਗਾ ਕਿਸੇ ਵੀ ਕਿਸਮ ਦਾ। ਜੋ ਲੈਂਡ ਪੂਲਿੰਗ ਹੈ, 1000 ਗਜ ਹੈ ਰੈਜ਼ੀਡੈਂਸ਼ੀਅਲ ਪਰ ਏਕੜ ਦੇ ਅਤੇ 200 ਗਜ ਹੈ ਕਮਰਸ਼ੀਅਲ, ਉਹਦੇ ਪ੍ਰਪੋਰਸ਼ਨੇਟ ਹੀ ਸਾਰਾ ਹੈ ਜਿਹੜਾ ਉਹ ਸਾਰਿਆਂ ਨੂੰ ਮਿਲ ਜਾਣਾ। ਅਤੇ ਇਹ ਗੁੰਮਰਾਹ ਕਰ ਰਹੇ ਨੇ, ਗੁੰਮਰਾਹ ਇਹ ਤੋਂ ਬਿਨਾਂ ਹੋਰ ਕੁਛ ਨਹੀਂ ਹੈ।
ਨਹੀਂ, ਜਿਹੜੇ ਕਨਾਲ 2 ਕਨਾਲ ਜਿਹੜੇ ਛੋਟੇ ਪਲਾਟ ਜਿਨ੍ਹਾਂ ਬਾਰੇ ਇਹ ਵੀ ਗੁੰਮਰਾਹ ਕਰ ਰਹੇ ਨੇ ਜੀ
ਇਹ ਕੋਈ ਕਿਤੇ ਗੁੰਮਰਾਹ ਕਰ ਰਹੇ, ਜੇ ਕਿਤੇ ਪਾਲਿਸੀ ਦੇ ਵਿੱਚ ਕੋਈ ਰਹੀ ਹੈ, ਕਿਤੇ ਨਾ ਕੋਈ ਕਿਤੇ ਮਾੜੀ ਮੋਟੀ ਕੋਈ ਪ੍ਰੋਬਲਮ ਆਈ ਹੈ ਤਾਂ ਉਹ ਆਪਾਂ ਠੀਕ ਕਰ ਲਾਂਗੇ, ਲੇਕਿਨ ਪ੍ਰਪੋਰਸ਼ਨੇਟ ਹੀ ਮਿਲਣਾ। ਕਿਸੇ ਨੂੰ ਕੋਈ ਕਿਸੇ ਦਾ ਕਿਸਮ ਦਾ ਨੁਕਸਾਨ ਆ ਜਿਹੜਾ, ਮੇਰਾ ਖਿਆਲ ਹੈ ਵੀ ਉਹ ਸਰਕਾਰ ਸੋਚ ਵੀ ਨਹੀਂ ਸਕਦੀ ਹੈ। ਜ਼ਿਮੀਂਦਾਰਾਂ ਦੇ ਨਾਲ ਸਹਿਮਤ ਹੋ ਕੇ ਹੀ ਚੱਲਣਾ। ਜੇ ਜ਼ਿਮੀਂਦਾਰ ਚਾਹੁਣਗੇ ਤਾਂ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।